ਰੂਟੀਨ ਚ ਆਉਂਦੇ ਹੋ ਦਿੱਲੀ ਹਾਈਟਸ ਤੇ ਕਦੀ ਕਦੀ ਆਉਂਦੇ ਹੋ?
ਰੂਟੀਨ 'ਚ ਜੀ।
ਪ੍ਰਾਈਸ ਅਫੋਰਡੇਬਲ ਹੈ?
ਅਫੋਰਡੇਬਲ ਹੈ।
ਅਫੋਰਡੇਬਲ ਹੈ, ਪਰ ਕੁਆਲਿਟੀ ਵੀ ਬਹੁਤ ਬੈਟਰ ਹੈ, ਫਰੈਸ਼ ਫੂਡ ਹੈ।
ਹਾਂ, ਕੁਆਲਿਟੀ ਬਹੁਤ ਵਧੀਆ, ਫਰੈਸ਼ ਫੂਡ ਹੈ ਐਂਡ ਜਿਹੜਾ ਸਟਾਫ ਹੈ ਸੋ ਪੋਲਾਈਟ ਹੈ।
ਤੇ ਤੁਹਾਨੂੰ ਦਿੱਲੀ ਹਾਈਟਸ ਦਾ ਖਾਣਾ ਕਿਵੇਂ ਲੱਗਦਾ?
ਖਾਣਾ ਮੈਨੂੰ ਬਹੁਤ ਪਸੰਦ ਹੈ ਇਹਨਾਂ ਦਾ।
ਕੁਆਲਿਟੀ ਫੂਡ ਹੈ,
ਬਹੁਤ ਬਹੁਤ ਹੀ ਸਵਾਦਿਸ਼ਟ ਹੈ।
ਬਹੁਤ ਹੀ ਸਵਾਦਿਸ਼ਟ।
ਹਾਂਜੀ।
ਤਾਂ ਮੈਂ ਇਹਨਾਂ ਨੂੰ ਐਮਰਜੈਂਸੀ ਫੂਡ ਆਰਡਰ ਕੀਤਾ ਤਾਂ ਇਹਨਾਂ ਨੇ from order to delivering on office in office like twenty five minutes, ਪੱਚੀ ਮਿੰਟ ਦੇ ਵਿੱਚ ਫੂਡ ਇਹਨਾਂ ਨੇ ਤਿਆਰ ਕਰਕੇ ਸਾਨੂੰ ਭੇਜਤਾ।
ਅੱਛਾ ਜੀ, ਪੱਚੀ ਮਿੰਟ,
Very fast service.
Very good. ਮੈਂ ਤੁਹਾਨੂੰ ਦੱਸਿਆ ਸੀ ਦੋਸਤੋ, ਪਨੀਰ ਜਿਹੜਾ ਹੈਗਾ ਇੱਥੇ ਆਪ ਹੀ ਨਾ ਇਹ ਕੱਢਦੇ ਨੇ ਪਨੀਰ। ਆ ਦੇਖੋ ਤੁਸੀਂ, ਪੂਰੀ ਪੈਕਿੰਗ ਕੀਤੀ ਹੋਈ ਹੈ ਔਰ ਪੂਰਾ ਹੀ ਫਰੈਸ਼ ਪਨੀਰ ਹੈ। ਦੋਸਤੋ, ਜੇ ਤੁਸੀਂ ਰਾਜਸਥਾਨੀ ਲਾਲ ਮੁਰਗ ਜਾਂ ਮਾਂਸ ਖਾਣਾ ਚਾਹੁੰਦੇ ਹੋ ਤਾਂ ਆਹ ਸਪੈਸ਼ਲ ਮਿਰਚ ਹੈ, ਤੁਹਾਨੂੰ ਪੂਰੇ New Zealand ਦੇ ਵਿੱਚ ਕਿਸੇ ਵੀ ਸਟੋਰ ਤੇ ਆਹ ਵਾਲੀ ਮਿਰਚ ਨਹੀਂ ਮਿਲੇਗੀ, ਇਹ ਦਿੱਲੀ ਹਾਈਟਸ ਕੋਲ ਹੀ ਹੈ। ਜੇ ਆਪਾਂ ਇੱਥੇ ਖਾਣਾ ਇੰਜੋਏ ਕਰ ਰਹੇ ਹਾਂ ਤਾਂ ਵਿਊ ਬੜਾ ਪਿਆਰਾ ਹੈ ਬਾਹਰ ਦਾ ਨਾ। ਇਹ ਸਿਰਫ ਤੁਹਾਨੂੰ auckland ਸ਼ਹਿਰ ਦੇ ਵਿੱਚ ਦਿੱਲੀ ਹਾਈਟਸ ਤੇ ਮਿਲੇਗਾ। ਬਹੁਤ ਪਿਆਰੀ ਇਹਨਾਂ ਕੋਲ ਸਿਟਿੰਗ ਹੈ, ਡਾਈਨਿੰਗ ਬੜਾ ਪਿਆਰਾ ਇਹਨਾਂ ਕੋਲ। ਮੈਂ ਜਦੋਂ ਵੀ ਇੱਥੇ ਆਉਣਾ ਕੋਈ ਨਾ ਕੋਈ ਪਾਰਟੀ ਚੱਲਦੀ ਹੁੰਦੀ ਹੈ। ਅੱਜ ਵੀ ਦੇਖੋ, ਮੈਨੂੰ ਲੱਗਦਾ ਕਿਸੇ ਦੀ ਬਰਥਡੇ ਪਾਰਟੀ ਹੈ। ਡਾਈਨਿੰਗ ਬਹੁਤ ਹੀ ਬਿਹਤਰੀਨ ਹੈ, ਬੜੀ ਹੀ ਵਧੀਆ। ਸਤਿ ਸ਼੍ਰੀ ਅਕਾਲ ਜੀ, ਰੇਡੀਓ SadeAala ਦੇਖ ਰਹੇ ਹੋ, ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਲਾਡੀ ਸਿੰਘ ਪਟਿਆਲਾ। ਦਿੱਲੀ ਹਾਈਟਸ ਤੇ ਬੈਠੇ ਹਾਂ ਅਸੀਂ ਬੋਟਨੀ ਦੇ ਵਿੱਚ, ਬਹੁਤ ਪਿਆਰਾ ਸੈਟਅਪ ਹੈ। ਲਾਸਟ ਲਾਈਵ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਤੇ ਭਾਜੀ ਸਾਡੇ ਨਾਲ ਨੇ ਜੈਸ ਢਿੱਲੋਂ।
ਜੀ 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 ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਭਾਜੀ ਸਤਿ ਸ਼੍ਰੀ ਅਕਾਲ। ਭਾਜੀ ਰੂਟੀਨ ਚ ਆਉਂਦੇ ਹੋ ਦਿੱਲੀ ਹਾਈਟਸ ਤੇ ਕਦੀ ਕਦੀ ਆਉਂਦੇ ਹੋ?
ਰੂਟੀਨ 'ਚ ਜੀ।
ਫੈਮਿਲੀ ਨਾਲ?
ਫੈਮਿਲੀ ਨਾਲ ਵੀ, ਪਲੱਸ ਮੇਰੇ ਬਿਜ਼ਨਸ ਮੀਟਿੰਗਸ ਵੀ ਜੋ ਵੀ ਕਰਦਾ ਇੱਥੇ ਹੀ ਕਰਦਾ।
ਪਰ ਮੈਂ ਸੁਣਿਆ ਖਾਣਾ ਇਹਨਾਂ ਦਾ ਬੇਸਵਾਦਾ ਹੁੰਦਾ।
ਨਹੀਂ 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 ਜੀ, ਬੈਸਟ ਹੈ। ਮੈਂ ਕੱਲ੍ਹ ਵੀ ਆਇਆ ਸੀਗਾ, ਅੱਜ ਵੀ ਆਇਆ।
ਦੇਖ ਲਓ ਭਾਜੀ,
ਅੱਜ ਮੈਂ ਬਿਜ਼ਨਸ ਮੀਟਿੰਗ ਤੇ ਆਇਆ ਹੋਇਆ ਹੈ ਨਾ, ਤੇ ਕਾਈਂਡ ਆਫ ਡੇਲੀ ਵਾਂਗੂ ਹੀ ਹੈ।
ਕਾਈਂਡ ਆਫ ਡੇਲੀ।
ਹਾਂ, ਲਾਈਕ ਐਵਰੀ ਵੀਕ ਟਵਾਈਸ ਆ ਜਾਂਦੇ।
ਤੁਹਾਨੂੰ ਕੀ ਲੱਗਦਾ ਦਿੱਲੀ ਹਾਈਟਸ ਦੀ ਚੰਗੀ ਚੀਜ਼ ਤੁਹਾਨੂੰ ਕੀ ਲੱਗਦੀ ਹੈ, ਬਿਹਤਰੀਨ ਚੀਜ਼ ਕੀ ਹੈ ਦਿੱਲੀ ਹਾਈਟਸ ਦੀ?
ਅਹ ਤੁਹਾਨੂੰ ਮੈਂ ਕੁਝ ਕਹਿ ਨਹੀਂ ਸਕਦਾ ਵੀ ਇਹਨਾਂ ਦਾ ਕੁਝ ਮਾੜਾ ਹੈ।
ਨਹੀਂ, ਕੁਝ few words.
Everything everything is perfect.
Service ਵੀ ਬਹੁਤ ਵਧੀਆ ਹੈ।
Service ਬਹੁਤ ਵਧੀਆ,
ਸਰਵਿਸ ਵੀ ਬਹੁਤ ਵਧੀਆ, ਪ੍ਰਾਈਸ ਅਫੋਰਡੇਬਲ ਹੈ, ਅਫੋਰਡੇਬਲ ਹੈ, ਪਰ ਕੁਆਲਿਟੀ ਵੀ ਬਹੁਤ ਬੈਟਰ ਹੈ, ਫਰੈਸ਼ ਫੂਡ ਹੈ,
ਅਫੋਰਡੇਬਲ ਹੈ। ਹਾਂ, ਕੁਆਲਿਟੀ ਬਹੁਤ ਵਧੀਆ, ਫਰੈਸ਼ ਫੂਡ ਹੈ ਐਂਡ ਜਿਹੜਾ ਸਟਾਫ ਹੈ ਸੋ ਪੋਲਾਈਟ ਹੈ ਤੇ ਬਾਕੀ ਜਿੱਦਾਂ ਸਫੋਕੇਟਡ ਨਹੀਂ ਫੀਲ ਕਰਦੇ, ਕੁਆਇਟ ਓਪਨ ਹੈ ਏਰੀਆ ਨਾ, ਜਦੋਂ ਤੁਸੀਂ ਦੇਖੋ ਅਹ ਚੰਗਾ ਲੱਗਦਾ, ਓਪਨ ਇਨਵਾਇਰਨਮੈਂਟ ਹੈ, ਬਹੁਤ ਵਧੀਆ ਲੱਗਦਾ।
ਚੰਗਾ ਲੱਗਦਾ।
ਇਹ ਅਸੀਂ ਹੁਣੇ ਵੀ ਥੋੜੀ ਦੇਰ ਪਹਿਲਾਂ ਵੀ ਮੈਂ ਇਹਨਾਂ ਨਾਲ ਵੀ ਗੱਲ ਕਰਕੇ ਹਟਿਆ ਮੈਂ, ਤੇ ਲਾਈਕ ਪੂਰਾ ਓਪਨ ਆ, ਹਨਾ, ਤਾਂ ਤੁਸੀਂ ਵਧੀਆ ਵਿਊ ਦਾ ਵੀ ਇੰਜੋਏ ਕਰ ਸਕਦੇ ਹੋ ਬਾਹਰੋਂ, ਹਨਾ, ਤੇ ਬਹੁਤ ਵਧੀਆ ਚੀਜ਼ ਹੈ।
ਹੂੰ ਕਰ ਸਕਦੇ।
ਬਾਕੀ
ਅੱਛਾ, ਜਦੋਂ ਤੁਸੀਂ ਇੱਥੇ ਆਉਣੇ ਹੋ, ਦਿਮਾਗ ਦੇ ਵਿੱਚ ਕੀ ਹੁੰਦਾ ਕਿ ਯਾਰ ਉਹ ਡਰਿੰਕ ਲੈਣੀ ਹੈ, ਆਹ ਚੀਜ਼ ਖਾਣੀ ਹੈ? ਕੋਈ ਫੇਵਰੇਟ ਤੁਹਾਡੀ ਬੰਦੇ ਦੀ ਫੇਵਰੇਟ ਵੀ ਹੁੰਦੀ ਕੋਈ?
ਮੇਰੀ ਫੇਵਰੇਟ ਤਾਂ ਹੈਗੀ ਹੈ ਜੀ ਲੈਮ ਕੋਰਮਾ ਪਿਆ ਸਾਡੇ ਕੋਲ, ਠੀਕ ਹੈ।
ਲੈਮ ਕੋਰਮਾ ਜੀ
ਇੰਡੀਅਨ ਸਟਾਈਲ ਬਟਰ ਚਿਕਨ ਪਿਆ ਸਾਡੇ ਕੋਲ, ਠੀਕ ਹੈ।
ਜੀ ਜੀ।
ਇਹ ਆਲਵੇਜ਼ ਫੇਵਰੇਟ ਹੁੰਦਾ ਨਾ।
ਹਾਂ, ਤੇ ਚਿਕਨ ਮਲਾਈ ਟਿੱਕਾ ਉਹ ਵੀ ਪਿਆ, ਤੇ ਗਾਰਲਿਕ ਨਾਨ ਇਹ ਵੀ ਪਏ, ਚੀਜ਼।
ਪਰ ਖਾਂਦੇ ਖਾਂਦੇ ਨੂੰ ਤੁਹਾਨੂੰ ਡਿਸਟਰਬ ਕੀਤਾ ਸੀ
ਹਾਂ, that's fine. Cheesy garlic naan, sorry ਮੈਂ ਕਰੈਕਟ ਕਰ ਲਿਆ, ਚੀਜ਼ੀ ਗਾਰਲਿਕ ਨਾਨ, ਹਨਾ।
ਜੀ। ਬਹੁਤ ਸ਼ੁਕਰੀਆ ਤੁਹਾਡਾ, Opinion ਤੁਸੀਂ ਬਹੁਤ ਪਿਆਰਾ ਦਿੱਤਾ ਤੇ ਮੈਨੂੰ ਲੱਗਦਾ ਕਿ ਦਰਸ਼ਕ ਉਹਦਾ ਇੰਜੋਏ ਕਰਨਗੇ ਜੀ।
ਤੇ thank you so much. ਡੈਫੀਨੇਟਲੀ ਕਰਨਗੇ, ਜੇ ਅਸੀਂ ਕਰ ਰਹੇ ਤਾਂ ਦਰਸ਼ਕ ਵੀ ਕਰਨਗੇ।
ਹਾਂ, ਤੁਸੀਂ ਵੈਸੇ ਵਾਇਰਲ ਹੋ ਮਹਾਰਾਜ। ਪਰ ਨਹੀਂ, ਮਿਹਰਬਾਨੀ।
ਵਾਇਰਲ ਤਾਂ ਕਹਿੰਦੇ ਪਰਮਾਤਮਾ ਦੀ ਕਿਰਪਾ ਹੈ ਜੀ। ਹਾਂਜੀ ਹਾਂ, ਹਾਂਜੀ ਹਾਂਜੀ ਹਾਂ ਹਾਂ ਜੀ ਜੀ ਬੇਸਿਕਲੀ thank you.
ਨਹੀਂ ਚਲੋ, ਕੜੀ ਨਾਲ ਕੜੀ ਬਣਦੀ ਹੈ, ਜੁੜਦੀ ਹੈ ਕੜੀ ਨਾਲ ਕੜੀ। Thank you ਜੀ, ਸ਼ੁਕਰੀਆ। Madam, ਤੁਸੀਂ ਵੀ ਰੂਟੀਨ ਚ ਆਉਂਦੇ ਹੋ ਕਿ ਕਦੀ ਕਦੀ ਆਉਂਦੇ ਜੀ?
ਮੈਂ ਕਦੀ ਕਦੀ ਆਉਂਦੀ ਹਾਂ, ਮੈਂ ਰੂਟੀਨ 'ਚ ਨਹੀਂ ਆਉਂਦੀ ਗੀ ਕਿਉਂਕਿ ਮੈਂ ਜ਼ਿਆਦਾ ਟਾਈਮ ਇਹ ਫਿਰ ਬਿਜ਼ਨਸ ਮੀਟਿੰਗਸ ਕਰਦੇ ਹੈਗੇ ਆ ਤਾਂ।
ਕਦੀ ਕਦੀ। ਕਿਉਂ ਕਰਕੇ ਪਰਮਾਤਮਾ ਦੇ ਵੱਲੋਂ ਨਾ ਜਿਹੜੀ ਫੀਮੇਲਸ ਹੈ ਉਹਨਾਂ ਤੇ ਕਿਰਪਾ ਹੈ ਬਣਾਉਣ ਦੀ ਤੇ ਖਾਣ ਦੀ, ਪਰੋਸਣ ਦੀ ਵੀ ਕਿਰਪਾ ਉਹਨਾਂ ਤੇ।
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਨੂੰ ਦਿੱਲੀ ਹਾਈਟਸ ਦਾ ਖਾਣਾ ਕਿਵੇਂ ਲੱਗਦਾ?
ਖਾਣਾ ਮੈਨੂੰ ਬਹੁਤ ਪਸੰਦ ਹੈ ਇਹਨਾਂ ਦਾ, ਇਹਨਾਂ ਦੇ ਚੀਜ਼ੀ ਗਾਰਲਿਕ ਨਾਨ, ਗਾਰਲਿਕ ਨਾਨ ਬਹੁਤ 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 ਹੀ ਸਵਾਦਿਸ਼ਟ ਹੈ।
ਕੁਆਲਿਟੀ ਫੂਡ ਹੈ, ਬਹੁਤ ਹੀ ਸਵਾਦਿਸ਼ਟ।
ਹਾਂਜੀ, ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰੋ, ਸਾਰੇ ਜਣੇ ਆਓ ਇੱਥੇ, ਹੈ ਨਾ, ਅਤੇ ਤੁਸੀਂ ਨਿਰਾਸ਼ ਨਹੀਂ ਹੋ ਕੇ ਜਾਓਗੇ, ਇਹ ਗੱਲ ਹੈ।
ਨਿਰਾਸ਼ ਨਹੀਂ।
ਹਾਂਜੀ।
ਤੁਹਾਨੂੰ ਕੀ ਚੰਗਾ ਲੱਗਦਾ ਹੈ? ਜਿਵੇਂ ਇਹਨਾਂ ਨੂੰ ਕੋਰਮਾ ਚੰਗਾ ਲੱਗਦਾ ਹੈ, ਬਟਰ ਚਿਕਨ ਚੰਗਾ।
ਮੈਨੂੰ ਬਟਰ ਚਿਕਨ ਚੰਗਾ ਲੱਗਦਾ। ਹਾਂਜੀ।
ਡਰਿੰਕ ਦੇ ਵਿੱਚ ਜਿਵੇਂ ਇਹਨਾਂ ਦੀ ਲੱਸੀ ਕਹਿੰਦੇ ਬਹੁਤ ਫੇਮਸ ਹੈ, ਇਹਨਾਂ ਦਾ ਸ਼ਿਕੰਜਵੀ ਵੀ ਬੜੀ ਫੇਮਸ ਹੈ ਇਹਨਾਂ ਦੀ।
ਡਰਿੰਕ, ਹਾਂਜੀ, ਐਵਰੀਥਿੰਗ ਬਹੁਤ ਬਹੁਤ ਸਵਾਦਿਸ਼ਟ ਹੈਗਾ। ਹਾਂਜੀ, ਬਟ ਮੈਂ ਆਲਵੇਜ਼ ਜੀਰਾ ਵਾਟਰ ਟਰਾਈ ਕਰਦੀ ਹਾਂ।
ਸਟਾਫ ਕਿਵੇਂ ਦਾ ਲੱਗਦਾ ਤੁਹਾਨੂੰ?
ਸਟਾਫ ਵਧੀਆ, ਸਰਵਿਸ ਬਹੁਤ ਵਧੀਆ।
ਬਹੁਤ ਵਧੀਆ ਜੀ
ਹਾਂਜੀ, ਪੋਲਾਈਟ ਹੈਗੇ ਆ। ਹਾਂਜੀ, ਵਧੀਆ। ਅਸੀਂ ਮੈਡਮ ਪਹਿਲਾਂ ਵੀ ਆਏ ਸੀਗੇ, ਉਹ ਪਹਿਲਾਂ ਵੀ ਪੁੱਛ ਕੇ ਗਏ ਸੀ, ਮੈਮ ਫੂਡ ਕਿੱਦਾਂ ਦਾ ਸੀ? ਬਹੁਤ ਵਧੀਆ ਹੈਗਾ।
ਜੀ
ਹਾਂਜੀ, ਅਸੀਂ ਸਾਰਿਆਂ ਨੇ ਇੱਥੇ ਲੈ ਕੇ ਆਉਂਦੇ ਹੁੰਦੇ ਹਾਂ ਕਿਉਂਕਿ ਉਹਨਾਂ ਨੂੰ ਫੂਡ ਬਹੁਤ ਪਸੰਦ ਆਉਂਦਾ ਹੈਗਾ, ਹੈ ਨਾ।
ਜੀ।
ਹਾਂਜੀ।
Thank you ਜੀ, ਬਹੁਤ
Thank you ਜੀ, ਓਕੇ ਜੀ।
ਇੱਕ ਚੀਜ਼ ਇੱਕ ਚੀਜ਼ ਮੈਂ ਹੋਰ ਐਡ ਕਰਦਾ ਜੀ ਇਹ 'ਚ, ਲਾਡੀ ਭਾਜੀ, around one and half month ago ਸਾਡੀ ਇੱਕ ਆਫਿਸ ਪਾਰਟੀ ਸੀਗੀ ਸਾਡੇ, ਹੈ ਨਾ, ਤਾਂ ਮੈਂ ਇਹਨਾਂ ਨੂੰ ਐਮਰਜੈਂਸੀ ਫੂਡ ਆਰਡਰ ਕੀਤਾ, ਤਾਂ ਇਹਨਾਂ ਨੇ from order to delivering on office in office like twenty five minutes, ਪੱਚੀ ਮਿੰਟ ਦੇ ਵਿੱਚ ਫੂਡ ਇਹਨਾਂ ਨੇ ਤਿਆਰ ਕਰਕੇ ਸਾਨੂੰ ਭੇਜਤਾ।
ਸ਼ੁਕਰੀਆ। ਹਾਂਜੀ, please। ਅੱਛਾ ਜੀ, ਅੱਛਾ ਜੀ, ਪੱਚੀ ਮਿੰਟ 'ਚ।
Very fast service.
Very good.
ਤਾਂ ਰੀਅਲੀ ਜੇ ਤੁਸੀਂ ਆਰਡਰ ਵੀ ਕਰਨਾ ਚਾਹੁੰਦੇ ਹੋ ਘਰੇ ਵੀ, ਤਾਂ they will deliver at your home at earliest convenience.
ਹੂੰ ਜੀ ਜੀ, thank you ਭਾਜੀ, thank you.
Thank you ਜੀ।
ਦੋਸਤੋ, ਜਨਰਲੀ ਅਸੀਂ ਕਿਚਨਸ ਨਹੀਂ ਦਿਖਾਉਂਦੇ ਹੁੰਦੇ, ਪਰ ਬਹੁਤ ਹੀ ਫਿਊ ਪੁਆਇੰਟ ਹੈਗੇ ਆ ਜਿਨ੍ਹਾਂ ਦੀ ਕਿਚਨ ਬਹੁਤ ਕਲੀਨ ਤੇ ਬੜੀ ਸਾਫ਼ ਸੁਥਰੀ ਹੁੰਦੀ ਹੈ, ਜਿਵੇਂ ਕਿ ਦਿੱਲੀ ਹਾਈਟਸ ਦੀ ਕਿਚਨ ਹੈ। ਜਿਵੇਂ ਕਿ ਮੈਂ ਤੁਹਾਨੂੰ ਲਾਸਟ ਲਾਈਵ 'ਚ ਵੀ ਦੱਸਿਆ ਸੀ ਕਿ ਲਾਲ ਮਿਰਚ ਇਹਨਾਂ ਦੀ ਆਪਣੀ ਹੈ, ਆਪ ਕੁੱਟਦੇ ਆ, ਤੁਸੀਂ ਕਮੈਂਟ ਕਰ ਸਕਦੇ ਹੋ। ਜਿਹੜਾ ਪਨੀਰ ਹੈ ਉਹ ਦਿੱਲੀ ਹਾਈਟਸ ਆਪਣਾ ਇੱਥੇ ਕੱਢਦੇ ਆ, ਫਰੈਸ਼ ਦੁੱਧ ਲਿਆ ਕੇ, ਵਧੀਆ ਦੁੱਧ ਲਿਆ ਕੇ ਉਹਦਾ ਪਨੀਰ ਇੱਥੇ ਕੱਢਿਆ ਜਾਂਦਾ। ਅੱਜ ਇੱਕ ਬੜੀ ਬਿਹਤਰੀਨ ਚੀਜ਼ ਤੁਹਾਨੂੰ ਦਿਖਾਉਣ ਲੱਗੇ, ਬਹੁਤ ਹੀ ਬਿਹਤਰੀਨ ਡਿਸ਼। ਅੱਛਾ, ਕੀ ਚੀਜ਼ ਹੈ ਜੀ ਇਹ?
ਇਹ ਵੈਜ ਪਰਦਾ ਬਿਰਿਆਨੀ ਹੈ।
ਵੈਜ ਪਰਦਾ ਬਿਰਿਆਨੀ, ਤੇ ਇਹ ਪਰਦਾ ਪਾਇਆ ਪਿਆ ਜੀ ਉੱਪਰ?
ਹਾਂਜੀ, ਪਰਦਾ ਹੈ ਜੀ।
ਅੱਛਾ, ਕਰਟਨ ਕਰਤਾ ਤੁਸੀਂ ਉੱਪਰ ਦੇ। ਆ ਲਓ ਜੀ, ਕਰਟਨ ਕੀਤਾ ਹੋਇਆ ਉੱਪਰ। ਜਿਹੜੇ ਫਿਸ਼ ਲਵਰ ਨੇ ਜਾਂ ਜਿਹੜੇ ਚਿਕਨ ਲਵਰ ਨੇ, ਆਹ ਤੰਦੂਰ ਲੱਗੇ ਆ, ਬਹੁਤ ਕਲੀਨ ਹੈ, ਬੜੇ ਬਿਹਤਰੀਨ ਹੈ। ਤੰਦੂਰ ਵੀ ਤੁਹਾਨੂੰ ਦਿਖਾਵਾਂਗੇ। ਦੋਸਤੋ, ਮੈਂ ਤੁਹਾਨੂੰ ਦੱਸਿਆ ਸੀ ਕਿ ਪਨੀਰ ਇਹਨਾਂ ਦਾ ਆਪਣਾ ਹੁੰਦਾ ਹੈ। ਤੁਸੀਂ ਪਨੀਰ ਦੇਖ ਰਹੇ ਹੋ, ਆਹ ਪਨੀਰ ਹੈ ਇਹਨਾਂ ਦਾ ਆਪਣਾ, ਤੇ ਪਨੀਰ ਕੱਢਿਆ ਵੀ ਜਾਂਦਾ ਹੈ, ਇੱਥੇ ਹੀ ਕੱਢਦੇ ਆ ਪਨੀਰ ਇਹ। ਜਿਹੜੇ ਤੰਦੂਰ ਦੇ ਸ਼ੌਕੀਨ ਹੈ ਜੀ, ਆਹ ਦੇਖੋ ਤੰਦੂਰ, ਇਹ ਚਿਕਨ ਟਿੱਕਾ ਚਲਾ ਗਿਆ ਤੰਦੂਰ ਦੇ ਵਿੱਚ, ਤੁਸੀਂ ਦੇਖ ਪਾ ਰਹੇ ਹੋ ਚਿਕਨ ਟਿੱਕਾ ਪੂਰਾ। ਮੈਂ ਤੁਹਾਨੂੰ ਦੱਸਿਆ ਸੀ ਦੋਸਤੋ, ਪਨੀਰ ਜਿਹੜਾ ਹੈਗਾ ਇੱਥੇ ਆਪ ਹੀ ਨਾ ਇਹ ਕੱਢਦੇ ਨੇ ਪਨੀਰ। ਆ ਦੇਖੋ ਤੁਸੀਂ, ਪੂਰੀ ਪੈਕਿੰਗ ਕੀਤੀ ਹੋਈ ਹੈ ਔਰ ਪੂਰਾ ਹੀ ਫਰੈਸ਼ ਪਨੀਰ ਹੈ। ਤੁਸੀਂ ਮਾਰਕੀਟ ਤੋਂ ਪਨੀਰ ਦੀ ਸ਼ਕਲ ਵੀ ਦੇਖ ਸਕਦੇ ਹੋ, ਸ਼ਕਲ ਕਿਵੇਂ ਦੀ ਹੈ ਪਨੀਰ ਦੀ, ਤੇ ਬਿਲਕੁਲ ਫਰੈਸ਼ ਪਨੀਰ ਹੈ ਇਹਨਾਂ ਦਾ। ਇਹ ਮਾਰਕੀਟ ਵਾਲਾ ਪਨੀਰ ਦਿੱਲੀ ਹਾਈਟਸ ਤੇ ਯੂਜ਼ ਨਹੀਂ ਹੁੰਦਾ। ਇਹ ਮੈਰੀਨੇਟ ਕੀਤਾ ਹੋਇਆ ਪਨੀਰ ਹੈ, ਇਹਨੂੰ ਮੈਰੀਨੇਸ਼ਨ ਲੱਗੀ ਪਈ ਹੈ। ਪਹਿਲਾਂ ਤੁਹਾਨੂੰ ਅਸੀਂ ਫਰੈਸ਼ ਦਿਖਾਇਆ ਸੀ, ਇਹ ਮੈਰੀਨੇਸ਼ਨ ਪਨੀਰ ਹੈ। ਇਹ ਦਿੱਲੀ ਹਾਈਟਸ ਕੋਲ ਦੋ ਤੰਦੂਰ ਹੈ, ਦੇਖੋ ਕਿੰਨੇ ਇੱਥੇ ਸਾਰਾ ਕੁਝ ਤੰਦੂਰ ਦੇ ਵਿੱਚ ਲੱਗਦਾ। ਦੋਸਤੋ, ਜੇ ਤੁਸੀਂ ਰਾਜਸਥਾਨੀ ਲਾਲ ਮੁਰਗ ਜਾਂ ਮਾਂਸ ਖਾਣਾ ਚਾਹੁੰਦੇ ਹੋ ਤਾਂ ਆਹ ਸਪੈਸ਼ਲ ਮਿਰਚ ਹੈ, ਤੁਹਾਨੂੰ ਪੂਰੇ New Zealand ਦੇ ਵਿੱਚ ਕਿਸੇ ਵੀ ਸਟੋਰ ਤੇ ਆਹ ਵਾਲੀ ਮਿਰਚ ਨਹੀਂ ਮਿਲੇਗੀ। ਇਹ ਦਿੱਲੀ ਹਾਈਟਸ ਕੋਲ ਹੀ ਹੈ, ਇਹਨਾਂ ਦੀ ਸਪੈਸ਼ਲਿਟੀ ਹੈ, ਇਹ ਸੀਕ੍ਰੇਟ ਮਿਰਚ ਹੈ ਤੇ ਪੂਰੇ New Zealand 'ਚ ਇਹ ਮਿਰਚ ਤੁਹਾਨੂੰ ਨਹੀਂ ਮਿਲੇਗੀ। ਇਹ India ਤੋਂ ਹੀ ਮਿਰਚ ਡਾਇਰੈਕਟ ਦਿੱਲੀ ਹਾਈਟਸ ਮੰਗਵਾਉਂਦੇ ਆ, ਅੱਜ ਦੇ ਨਹੀਂ, ਜਦੋਂ ਦਾ ਇਹਨਾਂ ਨੇ ਰੈਸਟੋਰੈਂਟ ਓਪਨ ਕੀਤਾ। ਤੇ ਮਿਰਚ ਵੀ ਦੇਖੋ ਤੁਸੀਂ, ਥੋੜਾ ਨੇੜੇ ਕਰਕੇ ਦਿਖਾਓ ਜੀ ਮਿਰਚ ਨੂੰ। ਆਹ ਦੇਖੋ ਕਿੰਨੀ ਕਮਾਲ ਦੀ ਮਿਰਚ ਹੈ, ਇਹਦੀ ਬਣਤਰ ਹੀ ਕਿਸੇ ਹੋਰ ਤਰੀਕੇ ਦੀ ਹੈ ਲਾਲ ਮਿਰਚ ਦੀ। ਇਹ ਇੱਥੇ ਪੀਸੀ ਜਾਂਦੀ ਹੈ, ਕੁੱਟੀ ਜਾਂਦੀ ਹੈ, ਇਹਦੇ ਨਾਲ ਹੀ ਇਹ ਚੀਜ਼ਾਂ ਬਣਦੀਆਂ ਇੱਥੇ। ਦੋਸਤੋ, ਦਿੱਲੀ ਹਾਈਟਸ ਦੇ ਵਿੱਚ ਨਾ ਹਮੇਸ਼ਾ ਬਹੁਤ ਰੌਣਕਾਂ ਲੱਗੀਆਂ ਰਹਿੰਦੀਆਂ। ਅੱਜ ਕੁਝ ਗੁਜਰਾਤੀ ਫੈਮਿਲੀ ਸਾਡੇ ਬੜੇ ਰਿਸਪੈਕਟਡ, ਆਪ ਤੁਸੀਂ ਦੇਖੋਗੇ ਲੇਡੀਜ਼ ਇੱਥੇ ਇੰਜੋਏ ਕਰ ਰਹੀਆਂ, ਟਾਈਮ ਵੀ ਇੰਜੋਏ ਕਰ ਰਹੀਆਂ, ਬਾਹਰ ਦਿਨ ਵੀ ਇੰਜੋਏ ਕਰ ਰਹੇ, ਕਿਉਂ ਕਰਕੇ ਦਿੱਲੀ ਹਾਈਟਸ ਦੀ ਇਹ ਸਪੈਸ਼ਲਿਟੀ ਹੈ। ਇੱਕ ਵਾਰੀ ਬਾਹਰ ਦਾ ਵਿਊ ਦਿਖਾਓ ਤੁਸੀਂ ਜੀ। ਜੇ ਆਪਾਂ ਇੱਥੇ ਖਾਣਾ ਇੰਜੋਏ ਕਰ ਰਹੇ ਹਾਂ ਤਾਂ ਵਿਊ ਬੜਾ ਪਿਆਰਾ ਹੈ ਬਾਹਰ ਦਾ ਨਾ। ਇਹ ਸਿਰਫ ਤੁਹਾਨੂੰ auckland ਸ਼ਹਿਰ ਦੇ ਵਿੱਚ ਦਿੱਲੀ ਹਾਈਟਸ ਤੇ ਮਿਲੇਗਾ। ਪਰ ਇਹਨਾਂ ਤੋਂ ਜਾਣਾਂਗੇ ਆਪਾਂ ਕਿ ਇਹਨਾਂ ਨੂੰ ਖਾਣਾ ਕਿਵੇਂ ਦਾ ਲੱਗਦਾ, ਇਹ ਆਪ ਇੱਥੇ ਆਉਂਦੇ ਹੈ, ਇਹਨਾਂ ਦੀ ਰਿਕਮੈਂਡੇਸ਼ਨ ਕਿਵੇਂ ਦੀ ਹੈ। नमस्ते जी, कैसे हैं?
ठीक है।
क्या कहना चाहेंगे?
क्या कहें, आपका खाना बहुत अच्छा है, स्वादिष्ट है।
हम्म पहले भी दिल्ली हाइट्स का भी विजिट किया आपने?
हाँ, किया है।
किया है। और आप लोगों से किसी ने किया?
हाँ, सभी ने किया है।
मुझे लगता था सारे इंग्लिश वाले हैं, पर पर बीच में हिंदी वाले भी हैं।
टूटी फूटी हिंदी है।
अच्छा, इन्होंने बताया कि मेरी जो मैं किसी Punjabi के साथ काम करती हूँ, तो बात बन गई ना।
तो जो दर्शक देख रहे हैं उनको क्या आप कहना चाहोगे दिल्ली हाइट्स के बारे में?
आपका खाना अच्छा है, आपकी सर्विस अच्छी है,
हम्म फ्रेश खाना है,
फ्रेश खाना है, स्वादिष्ट है।
इन्हें भी हिंदी आती है
थोड़ी थोड़ी आती।
जी। बहुत शुक्रिया, आप ऐसे हंसते रहें और आप दिल्ली हाइट्स को सपोर्ट करते हैं। आप सबका बहुत धन्यवाद ਜੀ।
Thank you.
Thank you. ਇੱਕ ਤੁਸੀਂ ਕੋਈ ਵੀ ਪਾਰਟੀ ਕਰਨੀ ਹੈ, ਕੋਈ ਤੁਹਾਡੀ ਮੈਰਿਜ ਐਨੀਵਰਸਰੀ ਹੈ, ਕੋਈ ਬਰਥਡੇ ਪਾਰਟੀ ਹੈ, ਡਾਈਨਿੰਗ ਇਹਨਾਂ ਦੇ ਕੋਲ ਬਹੁਤ ਜ਼ਿਆਦਾ ਡਾਈਨਿੰਗ ਬਹੁਤ ਹੈ, ਖਾਣਾ ਸਾਰਾ ਫਰੈਸ਼ ਹੁੰਦਾ ਹੈ, ਕਾਫੀ ਮੇਕਿੰਗ ਇਹਨਾਂ ਦੀ ਆਪਣੀ ਹੈ। ਇਹ ਦਿੱਲੀ ਹਾਈਟਸ ਦੀ ਸਪੈਸ਼ਲਿਟੀ ਹੈ। ਗੁਲਾਬ ਜਾਮਨ, ਜਲੇਬੀ ਆਪ ਹੀ ਬਣਾਉਂਦੇ ਆ, ਗੁਲਾਬ ਜਾਮਨ ਬਾਹਰ ਵਾਲਾ ਨਹੀਂ ਹੁੰਦਾ, ਕੋਈ ਕੈਮੀਕਲਸ ਜਾਂ ਐਕਸਟਰਾ ਕਲਰਸ ਨਹੀਂ ਯੂਜ਼ ਕਰਦੇ, ਬਹੁਤ ਹੀ ਨੈਚੁਰਲ ਇਹਨਾਂ ਦਾ ਫੂਡ ਹੁੰਦਾ। ਬਰਥਡੇ ਪਾਰਟੀ ਲਈ ਬਹੁਤ ਪਿਆਰਾ ਜਿਹਾ ਹਾਲ ਹੈ, ਤੁਹਾਨੂੰ ਦਿਖਾਉਂਦੇ ਆ, ਜਾਓ ਮੇਰੇ ਨਾਲ। ਆ ਦਿੱਲੀ ਹਾਈਟਸ ਦਾ ਤੁਸੀਂ ਪਾਰਟੀ ਕਰਨੀ ਹੈ, ਕੋਈ ਫੰਕਸ਼ਨ ਕਰਨਾ, ਇਸ ਪਾਸੇ ਦੇਖੋ ਤੁਸੀਂ, ਬਹੁਤ ਪਿਆਰਾ ਸੈਟਅਪ ਹੈ। ਇਹ ਬੱਫੇ ਇੱਥੇ ਲੱਗ ਜਾਂਦਾ ਹੈ, ਉੱਪਰ ਬਾਥਰੂਮ ਟਾਇਲਟ ਵੀ ਹੈ। ਆਹ ਦੇਖੋ, ਇੱਥੇ ਗੈਦਰਿੰਗ ਤੁਸੀਂ ਕਰ ਸਕਦੇ ਹੋ। ਬਹੁਤ ਪਿਆਰੀ ਇਹਨਾਂ ਕੋਲ ਸਿਟਿੰਗ ਹੈ, ਡਾਈਨਿੰਗ ਬੜਾ ਪਿਆਰਾ ਇਹਨਾਂ ਕੋਲ। ਮੈਂ ਜਦੋਂ ਵੀ ਇੱਥੇ ਆਉਣਾ, ਕੋਈ ਨਾ ਕੋਈ ਪਾਰਟੀ ਚੱਲਦੀ ਹੁੰਦੀ ਹੈ। ਅੱਜ ਵੀ ਦੇਖੋ, ਮੈਨੂੰ ਲੱਗਦਾ ਕਿਸੇ ਦੀ ਬਰਥਡੇ ਪਾਰਟੀ ਹੈ। ਡਾਈਨਿੰਗ ਬਹੁਤ ਹੀ ਬਿਹਤਰੀਨ ਹੈ, ਬੜੀ ਹੀ ਵਧੀਆ। ਇਸ ਪੋਰਸ਼ਨ ਦੇ ਉੱਤੇ ਖੜੇ ਆ ਤੁਸੀਂ ਦੇਖੋ ਦੋਸਤੋ, ਇੱਥੇ ਤੁਸੀਂ ਡੀਜੇ ਵਗੈਰਾ ਲਗਾ ਸਕਦੇ ਹੋ ਜੇ ਫੈਮਲੀਆਂ ਅੰਦਰ ਇੰਜੋਏ ਕਰ ਰਹੀਆਂ, ਏਜਡ ਪਰਸਨ ਅੰਦਰ ਇੰਜੋਏ ਕਰ ਰਹੇ ਆ, ਤਾਂ ਯੰਗਸਟਰ ਜਿਹੜੇ ਹੈ ਉਹ ਬਾਹਰ ਬਹਿ ਸਕਦੇ ਆ। ਵੈਸੇ ਏਜਡ ਵੀ ਬਾਹਰ ਬਹਿ ਸਕਦੇ, ਕੋਈ ਓਬਜੈਕਸ਼ਨ ਨਹੀਂ ਹੈ। ਪਰ ਦਿੱਲੀ ਹਾਈਟਸ ਕੋਲ ਸਪੇਸ ਬਹੁਤ ਹੀ ਜ਼ਿਆਦਾ, ਪਾਰਕਿੰਗ ਦੀ ਕੋਈ ਪ੍ਰੋਬਲਮ ਨਹੀਂ ਹੈ। ਕਈ ਵਾਰ ਤੁਹਾਨੂੰ ਦੂਰ ਪਾਰਕ ਕਰਕੇ ਰੈਸਟੋਰੈਂਟ ਜਾਣਾ ਪੈਂਦਾ, ਪਰ ਇੱਥੇ ਉਹ ਕਨਸੈਪਟ ਨਹੀਂ ਹੈ, ਬਿਲਕੁਲ ਬਾਹਰ ਹੀ ਪਾਰਕਿੰਗ ਲੱਗਦੀ। ਆਹ ਤੁਹਾਨੂੰ ਦਿਖਾਇਆ ਸੀ ਪਾਰਟੀ ਹਾਲ ਹੈ, ਇਹ ਪਾਰਟੀ ਤੁਸੀਂ ਕਰ ਸਕਦੇ ਹੋ। ਪ੍ਰਾਈਸ ਦੇ ਵਿੱਚ, ਫੂਡ ਦੇ ਵਿੱਚ ਇੱਕ ਵਾਰੀ ਤੁਸੀਂ ਵਿਜ਼ਿਟ ਕਰੋਗੇ, ਤੁਹਾਨੂੰ ਆਪੇ ਪਤਾ ਚੱਲ ਜਾਏਗਾ ਵੀ ਕਿਵੇਂ ਦੀ ਖਾਤਰਦਾਰੀ ਤੇ ਕਿਵੇਂ ਦੇ ਇਹਨਾਂ ਦੇ ਪ੍ਰਾਈਸ ਰਹਿੰਦੇ ਆ। ਜੇਕਰ ਹੋ ਤੁਸੀਂ ਲੱਸੀ ਪੀਣ ਦੇ ਸ਼ੌਕੀਨ, ਦਿੱਲੀ ਹਾਈਟਸ ਤੇ ਵਿਜ਼ਿਟ ਕਰੋ। ਬੋਟਨੀ ਦੇ ਵਿੱਚ ਇਹਨਾਂ ਦਾ ਰੈਸਟੋਰੈਂਟ ਅੱਜ ਦਾ ਨਹੀਂ, ਬੜੇ ਸਾਲਾਂ ਤੋਂ ਚੱਲ ਰਿਹਾ ਹੈ। ਜੇਕਰ ਤੁਸੀਂ ਕਿਸੇ ਪੁਰਾਣੇ auckland ਦੇ ਬਸ਼ਿੰਦੇ ਨਾਲ ਗੱਲ ਕਰਦੇ ਹੋ ਤਾਂ ਉਹ ਕਹਿੰਦੇ ਦਿੱਲੀ ਹਾਈਟਸ ਦਾ ਸਭ ਤੋਂ ਪੁਰਾਣਾ ਰੈਸਟੋਰੈਂਟ ਹੈ। ਪਰ ਪੁਰਾਣੇ ਦੀ ਖਾਸੀਅਤ ਕੀ ਹੈ ਕਿ ਇਹਨਾਂ ਕੋਲ ਜਿਹੜੇ ਮਸਾਲੇ ਹੈ, ਇਹ ਮਸਾਲੇ New Zealand ਤੋਂ ਨਹੀਂ ਲਏ ਜਾਂਦੇ, ਇਹ ਡਾਇਰੈਕਟ India ਤੋਂ ਮੰਗਾਏ ਜਾਂਦੇ ਹੈ ਔਰ ਬਹੁਤ ਬਿਹਤਰੀਨ ਮਸਾਲੇ ਹੈ, ਬੜੇ ਸਵਾਦਿਸ਼ਟ ਮਸਾਲੇ ਹੈ, ਬੜੇ ਨੀਟ ਐਂਡ ਕਲੀਨ ਮਸਾਲੇ ਹੈ। ਇਹ ਦੋ ਚੀਜ਼ਾਂ ਟਰਾਈ ਕਰਨ ਵਾਲੀਆਂ ਹੈ, ਗਰਮੀ ਦੇ ਤੋਹਫੇ ਆ ਦੋਨੋਂ, ਅਗਰ ਤੁਸੀਂ ਲੱਸੀ ਦੇ ਸ਼ੌਕੀਨ ਹੋ ਜਾਂ ਤੁਸੀਂ ਸ਼ਿਕੰਜਵੀ ਦੇ ਸ਼ੌਕੀਨ ਹੋ। ਉਸ ਤੋਂ ਬਾਅਦ ਇਹ ਕਹਿੰਦੇ ਵੀ ਡੈਜ਼ਰਟ ਜਿਹੜੇ ਹੈ ਮਿੱਠਾ, ਉਹ ਅਸੀਂ ਬਾਹਰੋਂ ਨਹੀਂ ਲੈਂਦੇ, ਕੋਈ ਵੀ ਡੱਬਾ ਜਾਂ ਪੈਕਟ ਵਾਲਾ ਪੈਕ ਨਹੀਂ ਲਿਆ ਜਾਂਦਾ। ਦਿੱਲੀ ਹਾਈਟਸ ਦੀ ਇੱਕ ਹੋਰ ਖਾਸੀਅਤ ਹੈ, ਤੁਸੀਂ ਰੀਲ 'ਚ ਸਾਡੀ ਦੇਖੋਗੇ ਕਿ ਜਲੇਬੀ ਔਨ ਆਰਡਰ ਹੈ। ਅਗਰ ਤੁਸੀਂ ਫੋਨ ਕਰੋਗੇ ਜਾਂ ਇਹਨਾਂ ਦੇ ਕਾਊਂਟਰ ਤੇ ਆਓਗੇ, ਸਾਨੂੰ ਜਲੇਬੀ ਚਾਹੀਦੀ ਹੈ, ਜਲੇਬੀ ਬਣੇਗੀ, ਫਰੈਸ਼ ਜਲੇਬੀ ਤੁਹਾਨੂੰ ਮਿਲੇਗੀ ਬਣਾ ਕੇ। ਬਣਾ ਕੇ ਰੱਖਦੇ ਨਹੀਂ ਇਹ, ਜਿੰਨਾ ਤੁਹਾਡਾ ਆਰਡਰ ਹੈ ਉਨੀ ਹੀ ਬਣਦੀ ਹੈ, ਉਨੀ ਇਹ ਵੇਚ ਦਿੰਦੇ ਆ। ਆਹ ਦੇਖੋ ਜੀ, ਇਹ ਇਹਨਾਂ ਕੋਲ ਹੈਗਾ ਜੀ ਰਸ ਮਲਾਈ। ਰਸ ਮਲਾਈ ਵੀ ਡੱਬਾ ਪੈਕ ਨਹੀਂ ਹੈ, ਰਸ ਮਲਾਈ ਇਹਨਾਂ ਦੀ ਆਪਣੀ ਮੇਕਿੰਗ ਹੈ, ਆਪਣੀ ਬਣਤਰ ਹੈ। ਟਰਾਈ ਜ਼ਰੂਰ ਕਰਨਾ ਰਸ ਮਲਾਈ ਜਦੋਂ ਤੁਸੀਂ ਦਿੱਲੀ ਹਾਈਟਸ ਜਾਂਦੇ ਹੋ। ਗੁਲਾਬ ਜਾਮੁਨ ਵੀ ਡੱਬਾ ਪੈਕ ਨਹੀਂ ਹੈ, ਨਾ ਇਹ ਪੈਕਟ ਵਾਲੇ ਪੈਕ ਹੈ। ਗੁਲਾਬ ਜਾਮੁਨ ਵੀ ਇਹ ਆਪ ਹੀ ਬਣਾਉਂਦੇ ਆ।